ਠੀਕ ਨਾ ਆ ਜਾਓ ਯਾਰ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਠੀਕ ਠਾਕ ਸਰ? ਤੇ ਅੱਜ ਦਾ ਵਲੌਗ ਕਰਦੇ ਆਪਾਂ ਸ਼ੁਰੂ। ਤੇ ਅੱਜ ਆਪਾਂ ਜਾ ਰਹੇ ਹਾਂ ਜੀ ਅੰਮ੍ਰਿਤਸਰ। ਸਵੇਰ ਦੇ ਵੱਜ ਚੁੱਕੇ ਆ ਜੀ ਤਾਂ ਸਾਢੇ ਨੌ ਹੋ ਚੁੱਕੇ, ਤੇ ਆਪਾਂ ਪਾ ਰਹੇ ਹਾਂ ਜੀ ਅੰਮ੍ਰਿਤਸਰ ਨੂੰ ਚੱਲੇ। ਐਤਵਾਰ ਸੀਗਾ ਤੇ ਇੱਕੋ ਵਾਰ ਸਲਾਹ ਜੀ ਬਣ ਗਈ ਕਿ ਅੰਮ੍ਰਿਤਸਰ ਚੱਲੀਏ ਤੇ ਰਾਤ ਰਹਿ ਕੇ ਆਵਾਂਗੇ। ਵਲੌਗ ਨੂੰ ਦੇਖੋ ਲਾਸਟ ਤੱਕ ਜ਼ਰੂਰ, ਤੇ ਪਸੰਦ ਆਇਆ ਤਾਂ ਲਾਈਕ ਕਰ ਦਿਓ, ਜਿਹੜੇ ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਲਓ। ਤੇ ਹੁਣ ਸਭ ਤੋਂ ਪਹਿਲਾਂ ਮੁੰਡੇ ਖੜੇ ਆ, ਬਾਅਦ ਚ ਚੱਲਦੇ ਆ ਉਹਨਾਂ ਕੋਲ ਤੇ ਪਾਉਂਦੇ ਆਪਾਂ ਅੰਮ੍ਰਿਤਸਰ ਨੂੰ ਚਾਲੇ ਤੇ ਤੁਹਾਨੂੰ ਵੀ। ਹਾਂਜੀ, ਤੇ ਮੈਂ ਤੇ ਗੱਗਾ ਜਾ ਰਹੇ ਹਾਂ। ਆਓ ਆ ਹੁਣ ਪਹੁੰਚ ਚੁੱਕੇ ਹਾਂ ਜੀ ਆਪਾਂ ਪੰਪ ਤੇ, ਕਿਉਂਕਿ ਇੱਥੇ ਵੇਟ ਕਰਦੇ ਆ ਬੱਸ ਆਊਗੀ ਅੱਡੇ ਤੇ ਹੀ, ਮਤਲਬ ਆਪਾਂ ਪੰਪ ਤੇ ਆ ਕੇ ਸਾਈਡ ਤੇ ਖੜ ਗਏ। ਤੇ ਹੁਣ ਆਪਾਂ ਦੇਖਦੇ ਹਾਂ ਰਹੇ ਹਾਂ ਜੀ ਅਜੇ ਬੱਸ ਦੀ ਵੇਟ ਹੈ, ਬੱਸ ਨਹੀਂ ਆਈ ਤੇ ਹੁਣ ਕਰ ਰਹੇ ਜੇ ਬੱਸ ਦੀ ਵੇਟ। ਤੇ ਹਜੇ ਹੋ ਰਹੀ ਆਪਣੀ ਬੱਸ ਦੀ ਵੇਟ। ਹਾਂ ਹਾਂ, ਟਿਕਾ ਤੁਸੀਂ ਟੇਕਦੇ ਹੁੰਦੇ ਆ ਹਮੇਸ਼ਾ? ਹਾਂ, ਠੀਕ ਆ। ਮੈਂ ਗਿਰਿਆ ਹੋਇਆ ਬੰਦਾ ਜੱਟ ਦੀ। ਜੀਰਾ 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 ਜੀਰਾ। ਅੰਮ੍ਰਿਤਸਰ ਵਾਲੇ ਦਾ ਉੱਧਰ ਆਪੇ ਵੇਖ ਸਾਰੇ ਦਾਲ ਵਾਲਿਆਂ ਨੂੰ ਚੱਲ ਖਾਣ ਡੱਡਾ ਸੰਗਦਾ ਕਾ ਤੂੰ। ਪਹੁੰਚ ਚੁੱਕੇ ਆ ਜੀ ਅੰਮ੍ਰਿਤਸਰ ਫਾਈਨਲੀ, ਤੇ ਬੜੇ ਟਾਈਮ ਬਾਅਦ ਪਹੁੰਚੇ। ਤੇ ਹੁਣ ਆਪਾਂ ਪਹਿਲਾਂ ਜਾ ਕੇ ਲੱਭਦੇ ਰੂਮ, ਫਿਰ ਦੇਖਦੇ। ਹੁਣ ਤੁਰੇ ਜਾ ਰਹੇ ਆ ਜੀ, ਪਹਿਲਾਂ ਰੂਮ ਨਾਲ ਲੱਭਾਂਗੇ, ਫਿਰ ਆਪਾਂ ਸ਼ਾਮ ਨੂੰ ਟੇਕਾਂ ਮੱਥਾ। ਗਰਮੀ ਬਹੁਤ ਹੋਈ ਪਈ ਹੈ।
ਫੋਨ ਖੋ ਯਾਰ, ਕੀ ਕੁਝ ਆ।
ਇਹ ਬੜਾ ਸੋਹਣਾ। ਮੈਂ ਆ ਗਏ ਜੀ ਆਲੂ ਵਾਲੇ ਪਰੌਂਠੇ। ਚਾੜੀਏ ਫਟਾ ਫਿਰ ਤੋੜਦੇ ਰਿਕਾਰਡ। ਅੱਠ ਰੋਟੀਆਂ ਆਲੂ ਵਾਲੀਆਂ ਖਾਧੀਆਂ ਹੀ ਉਹਦੇ ਦਿਨ।
ਫਾਈਨਲੀ ਇੱਕ ਹੋਟਲ ਆਇਆ ਪਸੰਦ ਤੇ ਹੁਣ ਤੁਹਾਨੂੰ ਦਿੰਦੇ ਆ, ਓਪਨ ਕਰਦੇ ਆ ਸਾਰੇ। ਇੱਧਰ ਆਇਆ ਦਾ ਵਾਸ਼ਰੂਮ, ਬਾਅਦ ਚ ਇੱਕ ਲੱਗਾ ਇੱਥੇ, ਬਾਅਦ ਚ ਇੱਕ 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 ਇੱਥੇ ਲੱਗਾ ਬੈੱਡ ਤੇ ਸਾਹਮਣੇ ਲੱਗਾ ਵਿੰਡੋ ਏਸੀ, ਤੇ ਇੱਧਰ ਆ ਜਾਂਦਾ ਇੱਕ ਹੋਰ ਨਿੱਕਾ ਬੈੱਡ, ਤੇ ਇੱਧਰ ਲੱਗੀ ਇੱਕ ਚੁਰਾਸੀ ਇੰਚ ਦੀ ਐਲਈਡੀ ਤੇ ਏਸੀ ਵੀ ਲੱਗਾ ਤੇ ਆਹ ਸਾਹਮਣੇ ਮਿਰਰ ਲੱਗਾ।
ਘਰੇ ਗੱਲ ਕਰਨੀ ਫਿਰ ਵੀ ਨਹੀਂ ਆਉਣ ਦਿੰਦੇ।
ਤੇ ਇੰਨਾ ਕੁ ਬਾਹਰ ਛੋਟਾ ਜਿਹਾ ਰੂਮ ਆ, ਕਿਉਂਕਿ ਇਹਦੀ ਅਮਾਉਂਟ ਜ਼ਿਆਦਾ ਨਹੀਂ ਗੀ, ਥੋੜੀ ਆ ਬਸ। ਤੇ ਹੁਣ ਪਹਿਲਾਂ ਫਰੈਸ਼ ਫਰੂਸ਼ ਹੁੰਦੇ ਆ, ਫੇਰ ਤੁਹਾਨੂੰ ਮਿਲਦੇ ਆ। ਹਾਂਜੀ, ਏਸੀ ਵੀ ਚੱਲ ਪਈ ਜੀ, ਸਾਰੇ ਆਦੇ ਰੌਦਰ ਰੂਪਾਂ ਚ, ਆਦੇ ਅਸਲੀ ਰੂਪਾਂ ਚ ਆ ਗਏ ਆ ਲੈ। ਤੇ ਬਾਈ ਗੱਗੇ ਨੇ ਤਾਂ ਮੈਂ ਨਹੀਂ ਲਾਇਆ ਲਾਇਆ ਸਾਫਾ ਤੇ ਬਈ ਬਹੁਤ ਸੋਹਣਾ ਲੱਗਦਾ, ਅੱਗੇ ਹੋਣਾ ਲਾਈ।
ਐ ਤੇ ਫੋਨ ਤੇਰੇ ਫੋਨ ਤੇ ਦੱਸਾਂਗੇ ਐ।
ਕਿਆ ਬਾਤ ਹੈ ਮਾਰੇ ਜੀ, ਜੀ ਲੱਗਿਆ ਪਿਆ, ਤੀਆਂ ਤੀਆਂ ਲੱਗਿਆ ਪਈ। ਹੋਟਲ ਵਾਲਿਆਂ ਨੇ ਆਪਦਾ ਇਹਦੀ ਸਾਫ ਨਹੀਂ ਕੀਤਾ। ਕੀ ਬੋਲਿਆ? ਭਾਲੂ ਮੂੰਹ ਹੈ ਆ।
ਫੋਨ ਰੱਖ ਲੈਣਾ ਉਹਨਾਂ ਨੇ ਇੱਥੇ ਆਪਣਾ।
ਐਲਸੀਡੀ ਲਾਣੀ। ਸ਼ਾਂਤੀ ਹੈ ਪੂਰੀ ਤੇ ਬਾਹਰ ਗਰਮੀ ਹੈ। ਹੋਟਲ ਵੀ ਬ- ਬ- ਕਾਫੀ ਘੈਂਟ ਬਣਿਆ ਹੋਇਆ ਵਾ। ਤੇ ਆਹ ਉੱਤੇ ਆ ਸੀਨਰੀ, ਇੱਥੇ ਬਹਿਣ ਨੂੰ ਟੇਬਲ ਟੂਬਲ, ਇੱਥੇ ਆ ਜਾਂਦਾ ਫਿਰ ਆਪਣਾ ਰੂਮ। ਸਤਿ ਸ਼੍ਰੀ ਅਕਾਲ ਰਜਵਾਲ ਬਾਈ, welcome ਜੀ। ਉਹ ਲੈ ਆ ਕੀ ਲੈ ਆਇਆ ਭਰਾਵਾ? ਹਾਂਜੀ, ਤੇ ਹੁਣ ਰੈਡੀ ਹੋ ਚੁੱਕੇ ਆਪਾਂ ਤੇ ਸਾਫਾ ਬੰਨ ਲਿਆ ਬਾਈ। ਸਰਕਾਰ welcome ਜੀ, welcome. ਉੱਚੀ ਬੋਲੋ।
ਸਰਵਰ ਬਣਾਉਣਾ ਮੇਰਾ ਮੂੰਹ ਨਹੀਂ ਲੱਗਦਾ।
ਲੈ ਬਈ ਲੈ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਹਾਲੇਲੂਇਆ।
ਬਾਈ ਗੱਗੇ ਨੇ ਬੰਨ ਲਿਆ ਤੇ ਬਾਈ ਉਹ ਦੂਜੇ ਨੇ ਬੰਨ ਲਿਆ ਤੇ ਇਹਨੇ ਵੀ ਬੰਨ ਲਿਆ। ਬਸ ਇੱਕ ਹੀ ਇੱਕ ਜਣਾ ਹੀ ਰਹਿ ਗਿਆ ਬਾਈ ਲਵ, ਜਿਸ ਨੂੰ ਜ਼ਿਆਦਾ ਹੀ ਅੱਗ ਲੱਗੀ ਹੋਈ ਆ।
ਉਹ ਬੇਲ ਦਿਖਾਉਣਾ ਸੀ ਇਹ ਕਿਵੇਂ ਟਕਾਉਂਦਾ
ਹੁਣ ਆਪਾਂ ਨੰਗੇ ਪੈਰੀ ਜਾ ਰਹੇ ਹਾਂ ਜੀ, ਹੋਟਲ ਤੋਂ ਨਿਕਲ ਚੁੱਕੇ ਹਾਂ ਤੇ ਹਜੇ ਆਪਾਂ ਆਵਾਂਗੇ ਫੇਰ। ਤੇ ਹੁਣ ਆਪਾਂ ਚੱਲ ਰਹੇ ਹਾਂ ਜੀ ਦਰਸ਼ਨ ਕਰਨ। ਸੁ- ਮੱਥਾ ਆਪਾਂ ਸੁਬਾਹ ਟੇਕਾਂਗੇ ਤੇ ਹੁਣ ਆਪਾਂ ਚੱਲੇ ਹਾਂ ਜੀ ਉੱਥੇ ਦਰਸ਼ਨ ਕਰਨ, ਪਰਿਕਰਮਾ ਕਰਨ ਜੀ। ਤੇ ਤੁਹਾਨੂੰ ਵੀ ਦਿਖਾਵਾਂਗੇ, ਵਲੌਗ ਨੂੰ ਦੇਖਿਓ ਲਾਸਟ ਤੱਕ ਜ਼ਰੂਰ।
ਇਸ ਜਾਓ ਅੱਗੇ ਨਾਲ। ਇਹਨਾਂ 'ਚ ਬਸ ਡੱਕੀ ਕੱਢਣਾ। ਵਾਹਿਗੁਰੂ ਜੀ ਨੇ ਸੇਵਾ ਲਾ ਦਿੱਤੀ ਹੈ ਜੀ। ਤੇ ਵੇਖੋ ਕਿੰਨਾ ਸੋਹਣਾ ਬਿਊਟੀਫੁਲ ਵਿਊ ਆ ਤੇ ਬਹੁਤ ਘੈਂਟ ਵਿਊ ਆ ਰਿਹਾ ਇੱਥੋਂ, ਕਿਉਂਕਿ ਆਪਣਾ ਹੋਟਲ ਉੱਚੇ ਤੇ ਆਪਾਂ ਹੋਟਲ ਦੇ ਟੈਰਿਸ ਤੇ ਆਏ ਹੋਏ ਆ। ਤਾਂ ਵੇਖੋ ਕਿੰਨਾ ਸੋਹਣਾ ਬਿਊਟੀਫੁਲ ਵਿਊ ਆ ਰਿਹਾ ਆਪਣਾ ਹਰਿਮੰਦਰ ਸਾਹਿਬ ਦਾ। ਹਰਿਮੰਦਰ ਸਾਹਿਬ ਦਾ ਨਹੀਂ, ਉਹ ਜਿਹੜਾ ਹਰਿਮੰਦਰ ਸਾਹਿਬ ਤਾਂ ਉਹਦੇ ਪਰਲੇ ਬੰਨੇ ਆ, ਉਹਨਾਂ ਦੇ ਉਹ ਜਿਹੜਾ ਗੁੰਮਟ ਸਾਹਿਬ ਬਣੇ ਹੋਏ ਉਹਨਾਂ ਦੇ ਪਰਲੇ ਬੰਨੇ। ਉਹ ਵੀ ਸੰਗਤ ਦਾ ਵੇਖੋ ਕਿੰਨਾ ਸੋਹਣਾ ਵਿਊ ਆ ਰਿਹਾ ਵਾ। ਹਾਂਜੀ, ਤਾਂ ਹੁਣ ਜਾ ਰਹੇ ਹਾਂ ਜੀ ਆਪਾਂ ਤੇ ਆਪਾਂ ਸੁਬਾਹ ਟੇਕਣਾ ਹੀ ਮੱਥਾ। ਹੁਣ ਸਾਡਾ ਪਲਾਨ ਬਣੇ ਘੁੰਮ ਫਿਰ ਕੇ ਆਈਏ ਬਾਹਰ, ਫਿਲਮ ਫੁਲਮ ਵੇਖ ਕੇ ਆਉਂਦੇ ਆ ਤੇ ਦੇਖਦੇ ਆ। ਤੇ ਵਲੌਗ ਨੂੰ ਦੇਖੋ ਲਾਸਟ ਤੱਕ ਜਰੂਰ, ਤੇ ਪਸੰਦ ਆਇਆ ਇੱਕ ਲਾਈਕ ਕਰ ਦਿਓ, ਚੈਨਲ ਤੇ ਜਿਹੜੇ ਨਵੇਂ ਸਬਸਕ੍ਰਾਈਬ ਜਰੂਰ ਕਰਕੇ ਜਾਇਓ। ਤੇ ਹੁਣ ਆਪਾਂ ਦੇਖਦੇ ਆ ਇਸ ਤੋਂ ਅੱਗੇ ਕੀ ਮਾਹੌਲ ਆ। ਸਾਰੇ ਰੈਡੀ ਸ਼ੈਡੀ ਹੋ ਚੁੱਕੇ ਆ ਤੇ ਬਸ ਮੈਂ ਰਹਿ ਗਿਆ ਵਾਂ, ਬਸ ਮੈਂ ਵੀ ਸਾਫਾ ਜਿਹਾ ਲੈਣਾ ਵਾ ਤੇ ਸਾਫਾ ਜਿਹਾ ਵੀ ਲੈਣਾ ਬਸ ਮਾੜਾ ਜਿਹਾ। ਤੇ ਹੁਣ ਦੇਖਦੇ ਤੇ ਹੁਣ ਏਸੀ ਬੰਦ ਹੋ ਗਿਆ, ਪਹਿਲਾਂ ਏਸੀ ਦਾ ਹੀਲਾ ਕਰਦੇ ਆ, ਫਿਰ ਵੇਖਦੇ ਕੀ ਮਾਹੌਲ ਚਾਲ।
ਮੁੜ ਜਾ, ਮੁੜ ਜਾ, ਜਿਹੜੀ ਮੁੜ ਜਾਣ ਦੇ ਹੁਣ ਨਾ ਰੁਕੀ ਤੂੰ।
ਅੱਗੋਂ ਫਿਰ ਮੁੜ ਜਾਏਗਾ।
ਏਸੀ ਕਿੰਨੀ ਗਰਮ ਹਵਾ ਦਿੰਦਾ ਏ। ਆਪਾਂ ਨੂੰ ਲੱਭਦਾ ਨਹੀਂ ਪਿਆ ਸੀਗਾ ਤੇ ਬਾਈ ਨੇ ਹੈਲਪ ਕੀਤੀ ਆਪਣੀ। ਬਾਈ ਕਹਿੰਦਾ ਲਿਓ ਮੈਂ ਛੱਡ ਕੇ ਆਉਂਦਾ। ਨੇਹਾ ਭਵਨ ਭਵਨ ਦਿਖਾ।
ਇੱਧਰ ਵੇਖ।
ਮੈਂ ਕਿਹਾ ਠੀਕ ਆ ਬਾਈ ਯਾਰ, ਪਹਿਲਾਂ ਮੈਂ ਕਿਹਾ ਚੱਲੀਏ।
ਸਾਲਾ ਤੂੰ ਮੇਰੇ ਬੂਟ ਲਵੇੜ ਦੇ।
ਲੈਟ ਤਾਂ ਜਗਾਲਾ ਦੀ। ਰਾਤ ਦੇ ਗਿਆਰਾਂ ਵਜੇ ਪਾਤੇ ਚੱਲਿਆ ਆਪਾਂ ਫਿਲਮ ਵੇਖਣ ਜਾਣ ਲਈ। ਓਏ ਲੱਭੂ ਦੇ ਭਾਰ ਨਾ ਓਏ, ਆਟੋ ਵੀ ਨਹੀਂ ਸਰਦਾ। ਆ ਵੇ ਲੱਗੀ ਜੇ ਜੱਟ ਵਿਗੜ ਗਿਆ।
ਕੈਮਰਾ ਕਰੀ ਚੈੱਕ ਕੀਤੇ ਪਤਾ ਲੱਗਣਾ।
ਮੈਂ ਸਾਡੀ ਰੀੜੇ ਆਵਾਜ਼ ਗਿਆ ਆਈਫੋਨ ਦੀ ਰੀੜ ਨਾਲ।
ਹੋਰ ਦੀ
ਇਕੱਠੇ ਕਰਕੇ।
ਆਪਾਂ ਟੇਕ ਕੇ ਆਉਣਾ ਸੀ ਮੱਥਾ ਸੁਬਾਹ ਤੇ ਹੁਣ ਮੈਂ ਕੱਲ੍ਹ ਨੂੰ ਟੇਕ ਕੇ ਆਉਣਾ ਆਪਾਂ ਮੱਥਾ। ਹਾਂਜੀ, ਤੇ ਹੁਣ ਆਪਾਂ ਪਹੁੰਚ ਚੁੱਕੇ ਰੂਮ ਦੇ ਵਿੱਚ ਤੇ ਹੁਣ ਮਿਲਦੇ ਆਪਾਂ ਅਗਲੇ ਅਗਲੇ ਬਲੌਗ ਚ। Till then bye bye, take care. ਸਾਡੇ ਜਣੇ ਦਾ ਧਿਆਨ ਰੱਖਿਓ। ਬਲੌਗ ਨੂੰ ਵਧੀਆ ਲੱਗਾ ਇੱਕ ਲਾਈਕ ਕਰ ਦਿਓ, ਚੈਨਲ ਤੇ ਜਿਹੜੇ ਨਵੇਂ ਸਬਸਕ੍ਰਾਈਬ ਕਰਕੇ ਜ਼ਰੂਰ ਜਾਓ। ਤੇ ਇਹਨਾਂ ਨੇ ਤਾਂ ਬੋਲੀ ਜਾਣਾ, ਇਹਨਾਂ ਨੇ ਨੀ ਚੁੱਪ ਕਰਨਾ ਕਿ ਮੈਂ ਬਲੌਗ ਐਂਡ ਕਰਨਾ ਵਾ। ਤੇ ਮਿਲਦੇ ਹੁਣ ਆਪਾਂ ਅਗਲੇ ਬਲੌਗ 'ਚ। Till then bye bye, take care, ਸਤਿ ਸ਼੍ਰੀ ਅਕਾਲ ਜੀ।